delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਨੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਪਹੁੰਚ ਰਹੇ ਨੇ। ਕਾਕਾ ਬਰਾੜ ਜੀ ਸਾਡੇ ਨਾਲ ਮੌਜੂਦ ਨੇ। ਬਰਾੜ ਸਾਹਿਬ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਇਸ ਵਕਤ?
ਬਹੁਤ ਵਧੀਆ ਮਾਹੌਲ ਆ ਜੀ। ਤੁਸੀਂ ਆਪਦਾ ਕੈਮਰਾ ਘੁਮਾਓ ਨਾ, ਮਾਹੌਲ ਤਾਂ ਇਹੀ ਦੱਸੂਗਾ। ਬਹੁਤ ਵਧੀਆ ਮਾਹੌਲ ਆ।
ਕਿਹੜੇ ਮੁਕਤਸਰ ਦੇ ਮੇਨ ਮੁੱਦੇ ਹੈ ਜਿਨ੍ਹਾਂ ਦੇ ਆਧਾਰ ਤੇ ਵੋਟ ਇਸ ਵਕਤ ਮੰਗੀ ਜਾ ਰਹੀ ਹੈ?
ਹਾਂਜੀ,
ਕਿਹੜੇ ਵਿਸ਼ੇਸ਼ ਮੁੱਦੇ ਹੋਏਗੇ ਧਿਆਨ 'ਚ ਕੋਈ ਜਿਹੜੇ ਇਹਨਾਂ ਦੇ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ?
ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਹੈ, ਨਹਿਰੀ ਪਾਣੀ ਮੋਟਰਾਂ ਪੂਰੀਆਂ ਚੱਲੀਆਂ, ਨਹਿਰੀ ਪਾਣੀ ਪੂਰਾ ਚੱਲਿਆ, ਸਕੂਲਾਂ 'ਚ ਸੁਧਾਰ ਹੋਇਆ, ਹਸਪਤਾਲਾਂ ਦਾ ਸੁਧਾਰ ਹੋਇਆ, ਤਰਤਾਲੀ ਹਜ਼ਾਰ ਨੌਕਰੀ ਜਿਹਦੇ 'ਚੋਂ ਬਹੁਤ ਗਰੀਬ ਤੋਂ ਗਰੀਬ ਘਰਾਂ ਨੂੰ ਦਿੱਤੀ ਗਈ।
ਲੱਗਦਾ ਟੱਕਰ 'ਚ ਕੋਈ ਹੈਗਾ ਤੁਹਾਡੇ?
ਤੇਰਾਂ ਦੀਆਂ ਤੇਰਾਂ ਜਿੱਤਾਂਗੇ।
ਐਮਪੀ ਬਣ ਜਾਣਾ, ਸਭ ਤੋਂ ਪਹਿਲਾ ਕੰਮ ਕਿਹੜਾ ਕਰੋਗੇ?
ਬਾਰਡਰ ਖੁਲਾਉਣ ਦਾ ਜੀ।
ਬਾਰਡਰ ਖੋਲ੍ਹਣ ਦਾ, ਉਹਦੇ ਨਾਲ ਲ- ਬਹੁਤ ਫਾਇਦਾ ਹੋਣ ਵਾਲਾ ਹੈ ਵਪਾਰ ਨੂੰ ਲੈ ਕੇ।
ਕੱਚੀਆਂ ਜ਼ਮੀਨਾਂ ਨੂੰ ਪੱਕੀਆਂ ਕਰਾਉਣ ਦਾ।
ਅੱਛਾ,
ਬਹੁਤ ਸਾਰੇ ਮੁੱਦੇ ਆ ਜਿਹੜੇ ਲਗਾਤਾਰ ਕੀਤੇ ਜਾਣ।
ਲੋਕ ਮਿਲਦੇ ਅਕਸਰ ਕਿਹੜੀ ਗੱਲਾਂ ਕਰਦੇ ਆ ਵੀ ਕੀ ਕੁਝ ਹੋਣਾ ਚਾਹੀਦਾ ਹੈ?
ਹਾਂਜੀ,
ਲੋਕ ਜਦੋਂ ਮਿਲਦੇ ਆ ਕਿਹੜੀਆਂ ਮੁੱਖ ਮੰਗਾਂ ਰੱਖਦੇ ਵੀ ਆਹ ਕੁਝ ਹੋਣਾ ਚਾਹੀਦਾ?
ਜਿਹੜੀਆਂ ਮੈਂ ਬੋਲ ਰਿਹਾ, ਲੋਕਾਂ ਦੀ ਮੁੱਖ ਮੰਗ ਹੈ ਕੱਚੀਆਂ ਜ਼ਮੀਨਾਂ ਨੂੰ ਪੱਕਾ ਕਰਾਉਣਾ, ਲੋਕਾਂ ਦੀ ਮੁੱਖ ਮੰਗ ਮੰਗ ਹੈ ਬਾਰਡਰ ਨੂੰ ਖੁਲਾਉਣਾ।
ਸ਼ੇਰ ਸਿੰਘ ਘੁਬਾਇਆ ਮੈਦਾਨ 'ਚ ਨੇ, ਰਾਣਾ ਸੋਢੀ ਨੇ, ਬੜੇ ਤਗੜੇ ਤਗੜੇ ਬੰਦੇ ਕਹਿੰਦੇ ਤੁਹਾਡੇ ਸਾਹਮਣੇ ਟੱਕਰ 'ਚ ਨੇ।
ਮੈਦਾਨ 'ਚ ਤਾਂ ਹੋਣਾ ਹੀ ਹੋਣਾ ਕਿਸੇ ਨਾ ਕਿਸੇ, ਜੇ ਸੁਖਬੀਰ ਭੱਜ ਗਿਆ ਕਿਸੇ ਨੂੰ ਤਾਂ ਲਿਆਊਗਾ ਹੀ।
ਪੂਰੀ ਤਿਆਰੀ ਹੈ ਫਿਰ?
ਹਾਂ, ਪੂਰੀ ਤਿਆਰੀ।
ਤਾਂ ਕਾਕਾ ਬਰਾੜ ਜੀ ਸਾਡੇ ਨਾਲ ਮੌਜੂਦ ਸੀਗੇ। ਇਸ ਵਕਤ ਤਸਵੀਰ ਵੇਖ ਸਕਦੇ ਹੋ, ਕਾਫੀ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਇੱਥੇ ਮੌਜੂਦ ਨੇ ਅਤੇ ਕੁਝ ਹੀ ਦੇਰ ਵਿੱਚ ਆ ਜਿਹੜਾ ਰੋਡ ਸ਼ੋਅ ਹੈਗਾ ਅਰਵਿੰਦ ਕੇਜਰੀਵਾਲ ਦਾ, ਉਹ ਸ਼੍ਰੀ ਮੁਕਤਸਰ ਸਾਹਿਬ ਵਿੱਚ ਸ਼ੁਰੂ ਹੋਣ ਜਾ ਰਿਹਾ, ਜਿਸ ਵਿੱਚ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਹਿੱਸਾ ਲੈ ਰਹੇ ਨੇ। delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਨੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਪਹੁੰਚ ਰਹੇ ਨੇ। ਕਾਕਾ ਬਰਾੜ ਜੀ ਸਾਡੇ ਨਾਲ ਮੌਜੂਦ ਨੇ। ਬਰਾੜ ਸਾਹਿਬ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਇਸ ਵਕਤ?
ਬਹੁਤ ਵਧੀਆ ਮਾਹੌਲ ਆ ਜੀ। ਤੁਸੀਂ ਆਪਦਾ ਕੈਮਰਾ ਘੁਮਾਓ ਨਾ, ਮਾਹੌਲ ਤਾਂ ਇਹੀ ਦੱਸੂਗਾ। ਬਹੁਤ ਵਧੀਆ ਮਾਹੌਲ ਆ।
ਕਿਹੜੇ ਮੁਕਤਸਰ ਦੇ ਮੇਨ ਮੁੱਦੇ ਹੈ ਜਿਨ੍ਹਾਂ ਦੇ ਆਧਾਰ ਤੇ ਵੋਟ ਇਸ ਵਕਤ ਮੰਗੀ ਜਾ ਰਹੀ ਹੈ?
ਹਾਂਜੀ,
ਕਿਹੜੇ ਵਿਸ਼ੇਸ਼ ਮੁੱਦੇ ਹੋਏਗੇ ਧਿਆਨ 'ਚ ਕੋਈ ਜਿਹੜੇ ਇਹਨਾਂ ਦੇ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ?
ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਹੈ, ਨਹਿਰੀ ਪਾਣੀ ਮੋਟਰਾਂ ਪੂਰੀਆਂ ਚੱਲੀਆਂ, ਨਹਿਰੀ ਪਾਣੀ ਪੂਰਾ ਚੱਲਿਆ, ਸਕੂਲਾਂ 'ਚ ਸੁਧਾਰ ਹੋਇਆ, ਹਸਪਤਾਲਾਂ ਦਾ ਸੁਧਾਰ ਹੋਇਆ, ਤਰਤਾਲੀ ਹਜ਼ਾਰ ਨੌਕਰੀ ਜਿਹਦੇ 'ਚੋਂ ਬਹੁਤ ਗਰੀਬ ਤੋਂ ਗਰੀਬ ਘਰਾਂ ਨੂੰ ਦਿੱਤੀ ਗਈ।
ਲੱਗਦਾ ਟੱਕਰ 'ਚ ਕੋਈ ਹੈਗਾ ਤੁਹਾਡੇ?
ਤੇਰਾਂ ਦੀਆਂ ਤੇਰਾਂ ਜਿੱਤਾਂਗੇ।
ਐਮਪੀ ਬਣ ਜਾਣਾ, ਸਭ ਤੋਂ ਪਹਿਲਾ ਕੰਮ ਕਿਹੜਾ ਕਰੋਗੇ?
ਬਾਰਡਰ ਖੁਲਾਉਣ ਦਾ ਜੀ।
ਬਾਰਡਰ ਖੋਲ੍ਹਣ ਦਾ, ਉਹਦੇ ਨਾਲ ਲ- ਬਹੁਤ ਫਾਇਦਾ ਹੋਣ ਵਾਲਾ ਹੈ ਵਪਾਰ ਨੂੰ ਲੈ ਕੇ।
ਕੱਚੀਆਂ ਜ਼ਮੀਨਾਂ ਨੂੰ ਪੱਕੀਆਂ ਕਰਾਉਣ ਦਾ।
ਅੱਛਾ,
ਬਹੁਤ ਸਾਰੇ ਮੁੱਦੇ ਆ ਜਿਹੜੇ ਲਗਾਤਾਰ ਕੀਤੇ ਜਾਣ।
ਲੋਕ ਮਿਲਦੇ ਅਕਸਰ ਕਿਹੜੀ ਗੱਲਾਂ ਕਰਦੇ ਆ ਵੀ ਕੀ ਕੁਝ ਹੋਣਾ ਚਾਹੀਦਾ ਹੈ?
ਹਾਂਜੀ,
ਲੋਕ ਜਦੋਂ ਮਿਲਦੇ ਆ ਕਿਹੜੀਆਂ ਮੁੱਖ ਮੰਗਾਂ ਰੱਖਦੇ ਵੀ ਆਹ ਕੁਝ ਹੋਣਾ ਚਾਹੀਦਾ?
ਜਿਹੜੀਆਂ ਮੈਂ ਬੋਲ ਰਿਹਾ, ਲੋਕਾਂ ਦੀ ਮੁੱਖ ਮੰਗ ਹੈ ਕੱਚੀਆਂ ਜ਼ਮੀਨਾਂ ਨੂੰ ਪੱਕਾ ਕਰਾਉਣਾ, ਲੋਕਾਂ ਦੀ ਮੁੱਖ ਮੰਗ ਮੰਗ ਹੈ ਬਾਰਡਰ ਨੂੰ ਖੁਲਾਉਣਾ।
ਸ਼ੇਰ ਸਿੰਘ ਘੁਬਾਇਆ ਮੈਦਾਨ 'ਚ ਨੇ, ਰਾਣਾ ਸੋਢੀ ਨੇ, ਬੜੇ ਤਗੜੇ ਤਗੜੇ ਬੰਦੇ ਕਹਿੰਦੇ ਤੁਹਾਡੇ ਸਾਹਮਣੇ ਟੱਕਰ 'ਚ ਨੇ।
ਮੈਦਾਨ 'ਚ ਤਾਂ ਹੋਣਾ ਹੀ ਹੋਣਾ ਕਿਸੇ ਨਾ ਕਿਸੇ, ਜੇ ਸੁਖਬੀਰ ਭੱਜ ਗਿਆ ਕਿਸੇ ਨੂੰ ਤਾਂ ਲਿਆਊਗਾ ਹੀ।
ਪੂਰੀ ਤਿਆਰੀ ਹੈ ਫਿਰ?
ਹਾਂ, ਪੂਰੀ ਤਿਆਰੀ।
ਤਾਂ ਕਾਕਾ ਬਰਾੜ ਜੀ ਸਾਡੇ ਨਾਲ ਮੌਜੂਦ ਸੀਗੇ। ਇਸ ਵਕਤ ਤਸਵੀਰ ਵੇਖ ਸਕਦੇ ਹੋ, ਕਾਫੀ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਇੱਥੇ ਮੌਜੂਦ ਨੇ ਅਤੇ ਕੁਝ ਹੀ ਦੇਰ ਵਿੱਚ ਆ ਜਿਹੜਾ ਰੋਡ ਸ਼ੋਅ ਹੈਗਾ ਅਰਵਿੰਦ ਕੇਜਰੀਵਾਲ ਦਾ, ਉਹ ਸ਼੍ਰੀ ਮੁਕਤਸਰ ਸਾਹਿਬ ਵਿੱਚ ਸ਼ੁਰੂ ਹੋਣ ਜਾ ਰਿਹਾ, ਜਿਸ ਵਿੱਚ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਹਿੱਸਾ ਲੈ ਰਹੇ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।